ਤੇ ਆਪਣੇ ਹੱਕ ਮੰਗਣ ਵਾਸਤੇ ਤੁਸੀਂ ਦੇਖਦੇ ਹੋ ਵੀ ਬਾਰਡਰ ਇੱਕ ਇਦਾਂ ਸੀਲ ਕੀਤੇ ਹੋਏ ਨੇ ਜਿਵੇਂ ਦੇਸ਼ ਦੇ ਬਾਰਡਰ ਹੁੰਦੇ ਨੇ, ਸਾਹਮਣੇ ਕੋਈ ਹੋਰ ਦੇਸ਼ ਦੇ ਬੰਦੇ ਖੜੇ ਨੇ। ਇਦਾਂ ਦੀ ਚੀਜ਼ਾਂ ਨੂੰ ਦੇਖ ਕੇ ਮਨ 'ਚ ਕੀ ਵਿਚਾਰ ਆਉਂਦੇ ਨੇ?
ਫਿਰ ਤਾਂ ਐਂ ਸਾਡਾ ਜੀਅ ਕਰਦਾ ਵੀ ਪੰਜਾਬ ਨੂੰ ਭਾਈ ਇੱਕ ਪਾਸੇ ਹੀ ਕੱਢ ਦਿਓ, ਠੀਕ ਨਹੀਂ? ਇੰਨਾ ਤਾਂ ਅਸੀਂ ਆਪਾਂ ਮੱਥਾ ਟੇਕਣ ਜਾਂਦੇ ਹਾਂ ਅੰਮ੍ਰਿਤਸਰ ਵਾਹਗਾ ਬਾਰਡਰ ਤੋਂ, ਉੱਥੇ ਨਹੀਂ ਇੰਨਾ ਕੁਛ ਹੈਗਾ ਜਿੰਨਾ ਸਾਨੂੰ ਉਰੇ ਦੇਖਣ ਨੂੰ ਮਿਲ ਗਿਆ। ਇੱਥੇ ਤਾਂ ਜੇ ਨਿਆਣਿਆਂ ਨੂੰ ਲਿਆਈਏ, ਬੱਚਿਆਂ ਨੂੰ ਲੈ ਕੇ ਆਈਏ ਹਨਾ, ਉਹ ਦੇਖਣ ਉਰੇ ਆ ਕੇ ਵੀ ਇੱਦਾਂ ਦਾ ਬਾਰਡਰ ਦੇਖਣਾ ਤਾਂ ਉਰੀ ਦੇਖ ਲਓ, ਉੱਥੇ ਕਿਆ ਕਰਨ ਜਾਣਾ ਅੰਮ੍ਰਿਤਸਰ ਤੁਸੀਂ।
ਤੇ ਬਾਬਾ ਜੀ, ਤੁਸੀਂ ਪਹਿਲਾਂ ਕਦੇ ਦੇਖੇ ਵੀ ਕਿਸਾਨ ਧਰਨੇ ਲਾਉਂਦੇ ਹੋਣ ਜਾਂ ਕੋਈ ਵੀ ਧਰਨਾ ਲੱਗੇ ਹੋਵੇ, ਉਸ ਦੇ ਉੱਤੇ ਇਸ ਤਰੀਕੇ ਦਾ ਸਰਕਾਰ ਦਾ ਰਵੱਈਆ ਹੋਵੇ?
ਨਹੀਂ, ਪਹਿਲੋਂ ਨਹੀਂ ਕਦੀ ਵੇਖਿਆ।
ਤੇ ਹੁਣ ਦੇਖ ਕੇ ਕੀ ਲੱਗਦਾ ਮਨ ਨੂੰ?
ਇਹੋ ਲੱਗਦਾ ਵੀ ਸਾਨੂੰ ਅੱਤਵਾਦੀ ਸਮਝਣ ਦੇ, ਹੋਰ ਕੀ ਸਮਝਣਾ। ਸਾਡਾ ਦੇਸ਼ ਆ ਤੇ ਸਾਨੂੰ ਜਾਣ ਨਹੀਂ ਦਿੰਦੇ। ਅਸੀਂ ਉੱਥੇ ਜਾ ਕੇ ਕੀ ਕਰਨਾ? ਉੱਥੇ ਜਾ ਕੇ ਬਹਿਣਾ ਸੀ, ਅਸੀਂ ਕੁਛ ਆਖਣਾ ਇਹਨਾਂ ਨੂੰ।
ਤੇ ਕਿਸ ਚੀਜ਼ ਤੋਂ ਡਰਦੀ ਹੈ ਸਰਕਾਰ? ਦਿੱਲੀ ਕਿਉਂ ਰੋਕ ਰਹੀ ਹੈ ਤੁਹਾਡੇ ਹਿਸਾਬ ਨਾਲ?
ਇਹੋ ਹੀ ਆਂਦੇ ਵੀ ਇਹ ਭਾਅ ਮੰਗਦੇ ਆ, ਇਹਨਾਂ ਇਕੱਲੇ ਪੰਜਾਬ ਹੀ ਮੰਗਦਾ, ਹੋਰ ਤੇ ਕੋਈ ਮੰਗਦਾ ਨਹੀਂ। ਇਹਨਾਂ ਨੂੰ ਰੋਕ ਲਿਆ ਤੇ ਸਾਰੇ ਰੋਕ ਲੈਣੇ।
ਹੁਣ ਇੱਕ ਹੋਰ ਕਹਿੰਦੇ ਵੀ ਟਰਾਲੀਆਂ ਨਹੀਂ, ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਣੀਆਂ ਅੱਗੇ, ਹਨਾ। ਇਹ ਵੀ ਬੜਾ ਚੱਲ ਰਿਹਾ ਵੀ ਤੁਰ ਕੇ ਚਲੇ ਜਾਓ, ਹਨਾ। ਉੱਥੇ ਕੋਈ ਇਹਨਾਂ ਨੇ ਬੰਦੋਬਸਤ ਕਰਿਆ ਵਾ ਵੀ ਸਾਡੇ ਲਈ ਟੈਂਟ ਲਾਏ ਹੋਏ ਨੇ। ਹੁਣ ਟਰਾਲੀਆਂ ਤਾਂ ਇੱਕ ਸਾਨੂੰ ਅਸੀਂ ਆਪਣੀਆਂ ਤਰਪਾਲਾਂ ਬਣਾ ਕੇ ਉਹਦੇ ਵਿੱਚ ਪੈਣ ਦਾ ਬੰਦੋਬਸਤ ਕਰ ਲੈਂਦੇ ਹਾਂ। ਉਹਨਾਂ ਨੂੰ ਕਿਹਾ ਸੀ ਕੋਈ ਬੰਦੂਕਾਂ ਜਾਂ ਗੋਲੀਆਂ ਲਾਈਆਂ ਵੀਆਂ, ਮੈਨੂੰ ਐਂ ਦੱਸੋ।
ਬਾਈ ਜੀ, ਪਹਿਲੀ ਗੱਲ ਤਾਂ ਮੈਂ ਇਹੀ ਪੁੱਛਣਾ ਚਾਹੂੰਗਾ ਕਿ ਇਹ ਧਰਨਾ ਜਿਹੜਾ ਦੁਬਾਰਾ ਲੱਗਿਆ, ਇਸ ਦਾ ਕਾਰਨ ਕੀ ਹੈ? ਕਿਉਂਕਿ ਪਹਿਲਾਂ ਲੱਗ ਕੇ ਸੋਸ਼ਲ ਮੀਡੀਆ ਤੇ ਜਾਂ ਆਮ ਆਪਾਂ ਜ਼ਿੰਦਗੀ ਵਿੱਚ ਦੇਖਦੇ ਹਾਂ, ਲੋਕੀ ਕਿਤੇ ਬੱਸ ਦੇ ਵਿੱਚ ਮਿਲ ਜਾਂਦੇ ਨੇ, ਕਿਤੇ ਮਿਲਦੇ ਨੇ, ਉਹ ਫਿਰ ਉਹਨਾਂ ਦੇ ਮਨ 'ਚ ਇਹੀ ਸਵਾਲ ਹੁੰਦਾ ਕਿ ਕਿਸਾਨ ਫਿਰ ਤੋਂ ਧਰਨੇ ਤੇ ਚਲੇ ਗਏ ਨੇ, ਕਿਉਂ ਗਏ ਨੇ?
ਮੈਂ ਵੀ ਵੈਸੇ ਚਲੋ ਅਸੀਂ ਬਾਹਰ ਤੋਂ ਆਉਂਦੇ ਹਾਂ, ਅਸੀਂ ਦੇਖਦੇ ਹਾਂ ਲੋਕਾਂ ਨੂੰ, ਅੱਧਿਆਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਇਹਦਾ ਰੀਜ਼ਨ ਕਿਆ ਹੈ, ਜਿਹੜਾ ਅੰਦੋਲਨ ਇਹ ਚੱਲਿਆ ਦੁਬਾਰੇ।
ਹਾਂਜੀ।
ਜਦੋਂ ਆਪਣਾ ਉੱਥੇ ਫਸਟ ਜਿਹੜਾ ਅੰਦੋਲਨ ਹੋਇਆ ਸੀਗਾ ਨਾ, ਉਹਦੇ ਵਿੱਚ ਜਿਹੜਾ ਆਪਾਂ MSP ਦੀ ਗਰੰਟੀ ਨੂੰ ਲੈ ਕੇ ਇੱਕ ਬਿੱਲ ਪਾਸ ਆਪਾਂ ਕਰਾਉਣਾ ਚਾਹੁੰਦੇ ਸੀਗੇ ਜਿਹੜੇ ਕਿਸਾਨ ਸੀਗੇ, ਠੀਕ ਹੈ ਨਾ, ਵੀ ਇਹਦਾ ਇੱਕ ਗਰੰਟੀ ਕਾਨੂੰਨ ਬਣ ਜੇ, ਹਨਾ।
ਹਾਂਜੀ।
ਬਟ ਉਸ ਟਾਈਮ ਇੱਕ ਉਹਨਾਂ ਨੇ ਆਪਣਾ ਜਿਹੜਾ ਕੇਂਦਰੀ ਸਰਕਾਰ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਉਹਦੇ ਵਿੱਚ ਉਹਨਾਂ ਨੇ ਇੱਕ ਲਿਖਤੀ ਰੂਪ ਦੇ ਵਿੱਚ ਦਿੱਤਾ ਆਪਣੇ ਕੋਲ ਤੇ, ਕਿਉਂਕਿ ਜਿਹੜਾ ਉਹ ਲਿਖਤੀ ਰੂਪ ਵਿੱਚ ਉਹ ਇੱਕ ਪਾਰਟੀਕੂਲਰ ਆਪਾਂ ਨੂੰ ਬੇਸ 'ਤੇ ਆਪਾਂ ਉਹਨੂੰ ਕਹਿ ਨਹੀਂ ਸਕਦੇ ਵੀ ਉਹ ਸੈਂਕਸ਼ਨ ਹੋ ਗਿਆ, ਵੀ ਇੱਕ ਵੇ ਦੇ ਨਾਲ ਕਾਨੂੰਨ ਬਣ ਗਿਆ। ਉਹ ਜਦ ਇਹਨਾਂ ਦਾ ਉੱਪਰ ਸੰਸਦ ਦੇ ਵਿੱਚ ਕਾਨੂੰਨ ਪਾਸ ਕਰਾਵਾਂਗੇ ਤਾਂ ਉਹ ਕਾਨੂੰਨ ਜਾ ਕੇ ਪਾਸ ਹੋਏਗਾ, ਤਾਂ ਉਹ ਰਿਟਨ 'ਚ ਸਾਰੇ ਕਿਸੇ ਅਪਲਾਈ ਹੋਏਗਾ, ਤਾਂ ਉਹਨੂੰ ਅਪਲਾਈ ਹੋਏਗਾ। ਤਾਂ ਇਸ ਕਰਕੇ ਉਹ ਅਪਲਾਈ ਨਹੀਂ ਹੋਇਆ ਆਪਣੇ। ਚਲੋ ਕਿਸਾਨ ਵਾਪਸ ਆ ਗਏ। ਆਪਣੇ ਕਿਸਾਨ ਭੋਲੇ ਆ ਵੀ ਚਲੋ ਗੱਲਾਂ ਦੇ ਵਿੱਚ ਆ ਕੇ ਸਿਸਟਮ ਵੀ ਆਪਾਂ ਚਲੋ ਚੱਲਦੇ ਹਾਂ ਵੀ ਗੱਲ ਹੋ ਗਈ ਆਪਣੀ ਕਲੀਅਰ। ਬਟ ਉਹ ਤੋਂ ਬਾਅਦ ਜਦ ਆਪਣੀਆਂ ਗੱਲਾਂ ਇਹਨਾਂ ਦੇ ਮੂਹਰੇ ਰੱਖੀਆਂ ਗਈਆਂ ਵੀ ਆਓ ਜੀ ਸਾਡੀਆਂ ਸ਼ਰਤਾਂ ਪੂਰੀਆਂ ਕਰ ਦਿਓ, ਕਿਉਂਕਿ ਸ਼ਰਤਾਂ ਦੇ ਵਿੱਚ ਜਿਹੜਾ ਇੱਕ ਤਾਂ MSP ਤਾਂ ਹੈ ਹੀ ਸੀ ਅਤੇ ਨਾਲ ਜਿਹੜੇ ਆਪਣੇ ਕੇਸ ਹੋਏ ਸੀਗੇ, ਠੀਕ ਹੈ, ਅਤੇ ਕੁਛ ਕਰਜ਼ਾ ਮਾਫੀ ਦੇ ਉੱਪਰ ਲੈ ਕੇ ਸੀਗਾ ਚਰਚਾ, ਉਹ ਕੋਈ ਵੀ ਗੱਲ ਇਹਨਾਂ ਨੇ ਪੂਰੀ ਨਹੀਂ ਕਰੀ। ਤਾਂ ਕਰਕੇ ਹੁਣ ਇਹ ਦੁਬਾਰੇ ਧਰਨਾ ਫੇਰ ਅਸੀਂ ਇੱਥੇ ਲੈ ਕੇ ਆਏ ਹਾਂ, ਠੀਕ ਹੈ। ਸਾਡੇ ਜਿਹੜੀਆਂ ਜਥੇਬੰਦੀਆਂ ਨੇ, ਠੀਕ ਹੈ, ਉਹ ਇੱਥੇ ਆਪਣੇ ਪੰਧੇਰ ਸਾਹਿਬ ਨੇ, ਡੱਲੇਵਾਲ ਸਾਹਿਬ ਨੇ, ਠੀਕ ਹੈ, ਉਹਨਾਂ ਨੇ ਅੱਗੇ ਆ ਕੇ ਧਰਨੇ ਨੂੰ ਲਾਇਆ। ਇਹਨਾਂ ਨੂੰ ਕਿਹਾ ਵੀ ਸਾਡੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਕਰ ਦਿਓ, ਤੁਸੀਂ ਕਹਿ ਤਾਂ ਦਈਆਂ, ਕਿਉਂਕਿ ਹੁਣ ਲਾਸਟ ਟਾਈਮ ਆ ਸਰਕਾਰ ਦਾ ਵੀ, ਹੈ ਨਾ। ਸਰਕਾਰ ਕਿਉਂਕਿ ਹੁਣ ਇਸ ਤੋਂ ਬਾਅਦ ਆਪਣੀਆਂ ਇਲੈਕਸ਼ਨਸ ਆ ਜਾਣਗੇ, ਉਹਦੇ ਬਾਅਦ ਫਿਰ ਆਪਾਂ ਕਹਿ ਚੋਣ ਜਾਬਤਾ ਵੀ ਲੱਗ ਜਾਏਗਾ, ਹਨਾ, ਉਹਦੇ ਬਾਅਦ ਵੀ ਕੋਈ ਵੀ ਬਿੱਲ ਪਾਸ ਨਹੀਂ ਕਰਾ ਸਕਦੇ।
ਹੂੰ ਹੂੰ
ਤਾਂ ਕਰਕੇ ਫਿਰ ਇਹ ਸਾਨੂੰ ਐਜੀਟੇਸ਼ਨ ਪਹਿਲਾਂ ਕਰਨਾ ਸਟਾਰਟ ਕਰਨਾ ਪਿਆ।
ਹੂੰ
ਸੋ ਹੁਣ ਲੋਕਾਂ ਨੂੰ ਤਾਂ ਐਂ ਆ ਵੀ ਪਤਾ ਨਹੀਂ ਦੁਬਾਰੇ ਟਰੈਕਟਰ ਟਰਾਲੀਆਂ ਲੈ ਕੇ ਦੁਬਾਰੇ ਆ ਜਾਂਦੇ ਆ, ਹਨਾ, ਵੀ ਇਹਨਾਂ ਕੋਲ ਹੋਰ ਕੋਈ ਕੰਮ ਕਾਰ ਤਾਂ ਹੈ ਨਹੀਂ।
ਹੂੰ
ਹੁਣ ਕੰਮ ਕਿਉਂ ਨਹੀਂ ਬਾਈ ਸਾਡਾ ਸਾਰਾ ਹੁਣ ਕਣਕ ਦਾ ਸਮਾਂ, ਹਨਾ, ਫਸਲ ਦਾ ਸਮਾਂ, ਸਾਨੂੰ ਵੀ ਛੱਡ ਕੇ ਆਉਣਾ ਕੋਈ ਸੌਖਾ ਥੋੜ੍ਹੀ ਲੱਗਦਾ।
ਹੂੰ
ਹੁਣ ਬਾਈ ਜੀ ਹੁਣੀ ਅੰਮ੍ਰਿਤਸਰ ਤੋਂ ਆਏ ਵੇ ਨੇ ਇੰਨੀ ਦੂਰੋਂ, ਹਨਾ।
ਹੂੰ ਹੂੰ ਹੂੰ
ਬਾਬਾ ਜੀ ਨੇ ਦੇਖੋ ਇਹਨਾਂ ਦੀਆਂ ਉਮਰਾਂ ਨੇ ਹੁਣ ਇੱਥੇ ਠੰਡ ਦੇ ਵਿੱਚ ਇੱਥੇ ਮਰਨ ਦੀਆਂ, ਦੱਸੋ।
ਹੂੰ
ਹੁਣ ਕੱਲ੍ਹ ਇੱਥੇ ਰਹਿੰਦਾ ਖੁੰਦਾ ਸਰਕਾਰ ਸਾਡੇ 'ਤੇ ਜ਼ੁਲਮ ਕਰ ਰਹੀ ਹੈ ਜੀ, ਹਨਾ।
ਹੂੰ
ਉੱਥੇ ਆਪਣਾ ਹੁਣ ਇਸ ਟਾਈਮ ਜਿਹੜਾ ਬਾਰਡਰ ਦੇ ਉੱਧਰ ਦੇਖੋ ਜੀ, ਮਾੜਾ ਜਿਹਾ ਦਿਖਾਇਓ, ਜਿਹੜਾ ਆਪਣਾ ਇਹਨਾਂ ਨੇ ਸੀਲਿੰਗ ਕਰੀ ਵੀ ਆ, ਹਨਾ, ਇਹ ਸੀਲਿੰਗ ਸਾਰੀ ਪੰਜਾਬ ਦੇ ਏਰੀਏ 'ਚ ਹੋਈ ਵੀ ਆ।
ਹਾਂਜੀ। ਹੂੰ
ਜਿਹੜਾ ਖਨੌਰੀ ਬਾਰਡਰ ਆ ਉੱਥੇ ਵੀ ਉੱਥੇ ਸੀਲਿੰਗ ਹੈ ਸੀ ਜਿਹੜੀ, ਔਰ ਉੱਥੇ ਆਪਣੇ ਹੀ ਟਰੈਕਟਰਾਂ ਦੇ ਉੱਪਰ 50 ਤੋਂ ਟਰੈਕਟਰ ਭੰਨੇ, ਜਿਹੜਾ ਇੱਕ ਵਿਚਾਰਾ ਨੌਜਵਾਨ ਸ਼ਹੀਦ ਹੋਇਆ, ਉਹ ਆਪਣੇ ਇਲਾਕੇ ਦੇ ਵਿੱਚੋਂ ਆ ਕੇ ਉਹਨਾਂ ਨੇ ਕੁੱਟਮਾਰ ਕਰੀ।
ਹੂੰ ਹੂੰ ਸ਼ਹੀਦ ਹੋਏ।
ਹੁਣ ਇਹ ਨਹੀਂ ਪਤਾ ਵੀ ਉਹਨਾਂ ਦੇ ਵਿੱਚ ਹੋਰ ਵੀ ਐਕਸਟਰਾ ਜਾਣੀ ਕਿ ਜਾਂ ਨਾ ਫੌਜ ਦੇ ਸਿਵਲ ਦੇ ਵਿੱਚ ਕੋਈ ਵੀ ਬੰਦੇ ਹੋ ਸਕਦੇ, ਆਪਾਂ ਕਹਿ ਨਹੀਂ ਸਕਦੇ।
ਸਿਵਲ।
ਨਾ ਤਾਂ ਕੋਈ ਕਾਰਵਾਈ ਹੋਣੀ ਆ, ਇੱਥੇ ਵਿਚਾਰਾ ਮਰਨ ਵਾਲਾ ਕਿਸਾਨ ਨਹੀਂ ਆ।
ਹੂੰ ਹੂੰ
ਲੋਕਾਂ ਨੂੰ ਐਂ ਆ ਵੀ ਬਸ ਚੱਕ ਕੇ ਆ ਗਏ, ਵੀ ਇਹਨਾਂ ਦਾ ਕੰਮ ਇਹੀ ਆ।
ਹੂੰ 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 ਤੇ ਉਹ ਕਈ ਲੋਕੀ ਆਪਾਂ ਨੂੰ ਸੋਸ਼ਲ ਮੀਡੀਆ ਤੇ ਇਦਾਂ ਦੇ ਕਹਿੰਦੇ ਮਿਲ ਜਾਂਦੇ ਨੇ ਵੀ ਇਹ ਕਿਸਾਨ ਨਹੀਂ ਹੈਗੇ, ਇਹ ਕੁਛ ਕੋਈ ਹੋਰ ਨੇ, ਇਹਨਾਂ ਕੋਲ ਹਥਿਆਰ ਲੈ ਕੇ ਬੈਠੇ ਨੇ।
ਅਸੀਂ ਇਹੀ ਚੀਜ਼ਾਂ ਸੁਣਦੇ ਆਏ ਆ।
ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਹਥਿਆਰ ਦੇਖੋ ਜੀ
ਹਥਿਆਰ ਵੇਖ ਲੈ,
ਹਾਂਜੀ।
ਸਾਡੇ ਕਿਆ ਨੇ ਜੀ
ਆ ਵੇਖ ਲਓ
ਹੂੰ
ਹਥਿਆਰ ਹੈਂ,
ਕੀ ਆ ਸਾਡੇ ਕੋਲ।
ਹੂੰ
ਇਹ
ਹਥਿਆਰ ਵੇਖ ਲਓ ਸਾਡੇ ਕੋਲ ਕਿੱਡੇ ਨੇ।
ਹਥਿਆਰ ਨੇ, ਇਹ ਝੰਡੇ ਟੰਗਣੇ ਨੂੰ,
ਹਾਂਜੀ।
ਮੈਂ ਹਥਿਆਰ ਵੇਖ ਲਓ, ਆ ਡੰਡੇ ਹੀ ਆ ਸਾਡੇ ਕੋਲ, ਕੀ ਆ
ਹੂੰ
ਇਹ ਐਡੀਆਂ ਗੋਲੀਆਂ ਵੱਜ ਜਾਣਗੀਆਂ, ਲੱਤਾਂ ਤੋੜ ਦੇਣਗੀਆਂ ਯਾਰ ਕਿਸੇ ਦੀਆਂ, ਜਾਂ ਗੋਲੀ ਵੱਜ ਕੇ।
ਸਾਰੇ ਕਿੱਥੋਂ ਆ? ਸਾਡੇ ਤੋਂ ਤਾਂ ਤੁਰਿਆ ਨਹੀਂ ਜਾਂਦਾ।
ਹੂੰ
ਇਹ ਤੁਸੀਂ ਆਖਣ ਦੇ ਹਥਿਆਰ ਲੈ ਕੇ ਆਏ,
ਇਹ ਹੁਣ ਬਾਬਾ ਜੀ ਇਹ ਤੁਰੂਗੇ, ਇਹਨੂੰ ਲਾਠੀ ਨੂੰ ਲੈ ਕੇ ਹੀ ਤੁਰਨਗੇ। ਨੌਜਵਾਨ ਬੱਚੇ ਆ, ਉਹਨਾਂ ਦੇ ਹੱਥ ਝੰਡੇ ਆ ਜਾਂ ਖਾਲੀ ਖੜੇ ਆ।
ਹੂੰ
ਹੁਣ ਉਦਣ ਦੇ ਮੀਡੀਆ ਨੇ ਵਿੱਚ ਵੀ ਜਿਹੜੀ ਦੂਜਾ ਆਪਣਾ ਮੀਡੀਆ ਤੁਹਾਨੂੰ ਪਤਾ ਹੀ ਆ ਕਿਹੜਾ ਨੈਸ਼ਨਲ ਮੀਡੀਆ, ਅਸੀਂ ਖਬਰਾਂ
ਨੈਸ਼ਨਲ ਮੀਡੀਆ।
ਉਹਦੇ ਦੱਸੀ ਜਾਂਦੇ ਹਥਿਆਰ ਆ।
ਕਿਉਂ ਦੇਖੋ ਜੀ, ਕਿਸਾਨ ਸਾਰੀਆਂ ਜੀ, ਮੈਂ ਇੱਕ ਟੀਚਰ ਹਾਂ, ਠੀਕ ਆ, ਇਹ ਬਾਈ ਵੀ ਜੋਬ ਕਰਦਾ, ਬਟ ਇਹ ਕਿਸਾਨ ਸਾਡੇ ਆਪਣੀਆਂ ਜ਼ਮੀਨਾਂ ਹੈਗੀਆਂ ਸਾਰੀਆਂ, ਸਾਨੂੰ ਪਤਾ।
ਹਾਂਜੀ ਹਾਂਜੀ।
ਅਸੀਂ ਫੇਰ ਆਪਣਾ ਹੁਣ ਸਕੂਲ ਦੀ ਵੀ ਛੁੱਟੀ ਕਰਕੇ ਆ ਕੇ ਫੇਰ ਇੱਥੇ ਆ ਕੇ ਆਪਣਾ ਧਰਨਾ ਦੇਣ ਆਏ ਆ, ਠੀਕ ਆ, ਵਿੱਚ ਇਨਵੋਲਵ ਹੁੰਦੇ ਆ।
ਹੂੰ ਹੂੰ
ਅਸੀਂ ਲੋਕਲ ਆ ਇੱਥੋਂ, ਇੱਥੇ ਆ ਕੇ ਸਾਨੂੰ ਪਤਾ ਵੀ ਸਾਡੀਆਂ ਇਹ ਮੰਗਾਂ ਜਾਇਜ਼ ਨੇ ਇਹਨਾਂ ਦਾ ਸਾਨੂੰ।
ਹੂੰ
ਅੱਛਾ ਇੱਕ ਹੋਰ ਗੱਲ ਵੀ,
ਅੱਛਾ ਬਾਈ ਜੀ, ਤੁਸੀਂ ਮੈਂ ਗੱਲ ਕਰ ਰਿਹਾ, ਤੁਸੀਂ ਜਿੱਦਾਂ ਟੀਚਰ ਹੋ, ਬੱਚਿਆਂ ਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ ਇਸ ਚੀਜ਼ਾਂ ਬਾਰੇ, ਕਿਉਂਕਿ ਲੋਕਾਂ ਕੋਲ ਜਿਹੜੀ ਗੱਲ ਪਹੁੰਚਦੀ ਹੈ ਨਾ, ਉਹ ਟੀਵੀ ਮਾਧਿਅਮ ਰਾਹੀਂ ਜਾਂ ਨੈਸ਼ਨਲ ਮੀਡੀਆ ਰਾਹੀਂ ਪਹੁੰਚਦੀ ਹੈ ਤੇ ਉਹਨਾਂ ਦਾ ਨਜ਼ਰੀਆ ਵੀ ਉਸ ਤਰੀਕੇ ਦਾ ਬਣਦਾ।
ਹਾਂਜੀ ਹਾਂ ਹਾਂ,
ਤੁਸੀਂ ਟੀਚਰ ਹੋ, ਬੱਚਿਆਂ ਨੂੰ ਕਿਸ ਤਰੀਕੇ ਨਾਲ ਇਸ ਚੀਜ਼ ਨਾਲ ਜਾਗਰੂਕ ਕਰਦੇ ਹੋ?
ਦੇਖੋ ਮੈਂ ਇੱਕ ਨਾ ਸਿੰਪਲ ਦੀ ਐਗਜ਼ਾਮਪਲ ਦੇ ਦੇਣਾ ਇੱਕ ਨਾਰਮਲ ਜੀ, ਵੀ ਜਿਹੜੇ ਇੱਕ ਆਮ ਇਨਸਾਨ ਜੇ ਸਮਝ ਲਵੇ ਇਸ ਗੱਲ ਨੂੰ ਵੀ ਫਾਇਦਾ ਕਿਆ ਇਸ ਕਾਨੂੰਨਾਂ ਦਾ, MSP ਦਾ ਫਾਇਦਾ ਕਿਆ ਹੈ।
ਹੂੰ
ਦੇਖੋ ਆਪਾਂ ਕਿਸਾਨ ਆ, ਹਨਾ, ਠੀਕ ਆ, ਕਿਸਾਨ ਦੇ ਵਿੱਚ ਆ ਗਿਆ ਇੱਕ ਜਿਹੜਾ ਸੈਂਟਰ ਪੁਆਇੰਟ ਆ ਗਿਆ, ਉਹਦੇ ਵਿੱਚ ਆ ਗਿਆ ਵਪਾਰੀ, ਠੀਕ ਆ, ਉਸ ਦੇ ਉੱਪਰ ਆ ਗਏ ਦੂਸਰੇ ਲੋਕ ਜਿਹੜੇ ਉਸ ਚੀਜ਼ ਨੂੰ ਖਰੀਦ ਰਹੇ ਆ, ਹਨਾ।
ਹੂੰ ਹੂੰ ਹੂੰ
ਕਿਸਾਨ ਨੂੰ ਜਿਹੜਾ ਕੋਈ ਖਰੀਦ ਰਿਹਾ ਉਹਨੂੰ ਤਾਂ ਉਹ ਜਿਹੜਾ ਵਪਾਰੀ ਆ ਉਹ ਆਪਣੇ ਮੁੱਲ ਦੇ ਹਿਸਾਬ ਨਾਲ ਵੇਚਦਾ, ਠੀਕ ਆ।
ਆਪਣੇ ਮੁੱਲ ਦੇ ਹਿਸਾਬ ਨਾਲ
ਕਿਸਾਨ ਆ ਉਹ ਕਿਆ ਕਰਦਾ, ਆਪਣੀ ਲੇਬਰ ਆ ਉਹਦੀ, ਠੀਕ ਆ, ਜਿੰਨਾ ਕੁ ਉਹਦਾ ਖਰਚਾ ਆਇਆ ਉਹਨੂੰ, ਜੇ ਹੁਣ ਮੰਨ ਲਓ ਅਸੀਂ ਫਸਲ ਸਾਡੀ ਆਲੂਆਂ ਦੀ ਹੋ ਗਈ, ਜਦ ਅਸੀਂ ਪੱਟ ਕੇ ਵੇਚਣੇ ਆ ਸਾਨੂੰ 3-4 ਰੁਪਈਏ ਦੀ ਉਹ ਮਿਲਦੇ ਆ, ਹਨਾ, ਮਿਲਦੇ ਆ ਉਹਦੇ 3-4 ਰੁਪਈਏ, ਅਸੀਂ ਸਾਂਭ ਨਹੀਂ ਸਕਦੇ ਅੱਗੇ, ਹਨਾ, ਸਾਨੂੰ ਉਹਨਾਂ ਨਹੀਂ ਮੁੱਲ ਮਿਲ ਰਿਹਾ।
ਹੂੰ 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 ਹੂੰ
ਉਹਨਾਂ ਨੇ ਕਿਆ ਕਰਨਾ, ਉਹਨੂੰ ਚਾਹੇ ਸਟੋਰ ਕਰਨ, ਜਿਵੇਂ ਮਰਜ਼ੀ ਕਰਨ, ਠੀਕ ਆ, ਉਹਦਾ ਰੇਟ ਕਿਤੇ ਜਾ ਕੇ ਅੱਪ ਹੋ ਕੇ ਚਾਹੇ ਉਹਨੂੰ 40 ਕਰ ਦੇਣ, 50 ਕਰ ਦੇਣ, ਠੀਕ ਆ, ਜਿਹੜੀ ਮਰਜ਼ੀ ਫਸਲ ਆਪਣੀ ਮਰਜ਼ੀ ਦਾ ਮੁੱਲ, ਠੀਕ ਆ, ਲਾ ਰਹੇ ਆ ਵਪਾਰੀ ਲਾ ਰਹੇ ਆ ਨਾ। ਆਮ ਬੰਦੇ ਨੂੰ ਤਾਂ ਕੋਈ ਫਾਇਦਾ ਨਹੀਂ ਨਾ ਹੋਇਆ, ਜਿਹੜੇ ਬੰਦੇ ਨੌਕਰੀਆਂ ਕਰਦੇ ਨੇ ਜਾਂ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ। ਸਾਡਾ ਕਹਿਣਾ ਇਹ ਆ ਵੀ ਸਾਨੂੰ ਸਾਡੀ ਲੇਬਰ ਤਾਂ ਮਿਲਣੀ ਚਾਹੀਦੀ ਆ। ਜਿਹੜਾ 50% ਮਿਲਾ ਲਓ ਵੀ ਸਾਡਾ ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਉਹਦਾ ਕੋਈ ਖਰਚਾ ਮਿਲੇ ਤਾਂ ਸਹੀ ਯਾਰ। ਅਸੀਂ ਹੁਣ ਐਂ ਤਾਂ ਨਹੀਂ ਹੈ ਵੀ ਕਈ ਵਾਰ ਤਾਂ ਅਸੀਂ ਬਾਹ ਦਿੰਦੇ ਹਾਂ, ਕਿਉਂ ਬਾਹ ਦਿੰਦੇ ਹਾਂ, ਗੇਰ ਦਿੰਦੇ ਹਾਂ। ਅਸੀਂ ਇਸ ਤਰ੍ਹਾਂ ਹੀ ਟੋਭਿਆਂ 'ਚ ਵੀ ਗੇਰੇ ਨੇ ਆਲੂ, ਠੀਕ ਹੈ, ਹੋਰ ਕਈ ਫਸਲਾਂ ਨੇ ਜਿਹੜੀਆਂ ਅਸੀਂ ਐਂ ਗੇਰ ਦਿੰਦੇ ਹਾਂ। ਸਾਨੂੰ ਸਾਡਾ ਉਸ ਤਰੀਕੇ ਦੇ ਲੈਵਲ ਦੇ ਨਾਲ ਸਾਨੂੰ ਦਿਹਾੜੀ ਤਾਂ ਮਿਲ ਜੇ, ਸਾਨੂੰ ਤਾਂ ਉਹ ਵੀ ਨਹੀਂ ਮਿਲਦੀ। ਇਹ ਚੀਜ਼ ਆ, ਜੇ ਆਮ ਬੰਦਾ ਸਮਝ ਲਵੇ ਵੀ ਤੁਹਾਡਾ ਹੀ ਐਜੀਟੇਸ਼ਨ ਤੁਹਾਡੇ ਲਈ ਓ ਆ, ਤੁਹਾਡੇ ਸਾਰਿਆਂ ਦਾ। ਨਾਲੇ ਹੈ ਪੰਜਾਬ ਦਾ ਦੇਖੋ ਜਿਹੜਾ ਮੰਡੀਕਰਨ ਸਿਸਟਮ ਥੋੜ੍ਹਾ ਅਲੱਗ ਆ ਨਾ। ਪੰਜਾਬ ਦੇ ਵਿੱਚ ਜੀਰੀ ਕਣਕ ਹੈ ਨਾ ਜ਼ਿਆਦਾ ਹੁੰਦੀ ਆ ਅਤੇ ਉਹ ਇੱਕ MSP ਦੇ ਰੇਟ ਨਾਲ ਵਿਕਦੀ ਆ। ਬਟ ਹੁਣ ਬਿਹਾਰ ਦਾ ਲਾ ਲਓ, ਬਿਹਾਰ ਦੇ ਵਿੱਚ ਵੀ ਹੈ ਨਾ, ਬਿਹਾਰ ਵਾਲਿਆਂ ਨੂੰ ਉਹਨਾਂ ਦੇ ਉੱਥੇ ਮੰਡੀਕਰਨ ਹੈ ਹੀ ਨਹੀਂ, ਉਹਨਾਂ ਦੀ ਕੋਈ 1100 1200 ਰੁਪਈਆ ਜਿਹੜੀ ਜੀਰੀ ਆ ਜਾਂ ਕੁਛ ਇੰਨਾ ਘੱਟ ਰੇਟ ਨਾਲ ਵਿਕਦੀ ਆ। ਉਹ ਅਸੀਂ ਤਾਂ ਤਾਂ ਹੀ ਕਹਿ ਰਹੇ ਹਾਂ ਵੀ MSP ਕਾਨੂੰਨ ਬਣਾ ਦਿਓ, ਠੀਕ ਹੈ, ਸਾਨੂੰ ਇੱਕ ਰੇਟ ਨਿਰਧਾਰਤ ਹੋ ਜਾਊਗਾ। ਜਦ ਅਸੀਂ ਕਿਸਾਨ ਅਸੀਂ ਵੇਚਣ ਜਾਈਏ ਸਾਡੀ ਘੱਟ ਤਾਂ ਨਾ ਵਿਕੇ, ਸਾਨੂੰ ਚਾਹੇ 12 ਦੀ ਵਿਕੇ, ਸਾਡੀ 13 ਦੀ ਵਿਕੇ, ਸਾਨੂੰ ਮਨਜ਼ੂਰ ਆ ਵੀ ਤਾਂ ਕਿ ਸਾਨੂੰ ਸਾਡੇ ਲੈਵਲ ਦਾ ਜਿਹੜਾ ਖਰਚਾ ਹੋਇਆ ਉਹ ਸਾਨੂੰ ਮਿਲ ਜਾਵੇ, ਸਾਡਾ ਕੋਈ ਅਸੀਂ ਵੀ ਕੁਛ ਅੱਗੇ ਵੱਧ ਸਕੀਏ। ਕਿਉਂਕਿ ਨਹੀਂ ਤਾਂ ਮਜ਼ਦੂਰ ਤਾਂ ਮਜ਼ਦੂਰ ਔਰ ਕਿਸਾਨ ਕਿਸਾਨ ਇੱਕ ਲੈਵਲ 'ਤੇ ਹੀ ਚੱਲ ਰਹੇ ਨੇ, ਉਹਨਾਂ ਦਾ ਕੋਈ ਬੈਨੀਫਿਟ ਨਹੀਂ ਹੋ ਸਕਿਆ। ਅਤੇ ਖਰਚਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿੰਨਾ ਵੱਧਦਾ ਰੇਹਾਂ ਸਪਰੇਹਾਂ।
ਤੇ ਆਪਣੇ ਹੱਕ ਮੰਗਣ ਵਾਸਤੇ ਤੁਸੀਂ ਦੇਖਦੇ ਹੋ ਵੀ ਬਾਰਡਰ ਇੱਕ ਇਦਾਂ ਸੀਲ ਕੀਤੇ ਹੋਏ ਨੇ ਜਿਵੇਂ ਦੇਸ਼ ਦੇ ਬਾਰਡਰ ਹੁੰਦੇ ਨੇ, ਸਾਹਮਣੇ ਕੋਈ ਹੋਰ ਦੇਸ਼ ਦੇ ਬੰਦੇ ਖੜੇ ਹੁੰਦੇ, ਇਦਾਂ ਦੀ ਚੀਜ਼ਾਂ ਨੂੰ ਦੇਖ ਕੇ ਮਨ 'ਚ ਕੀ ਵਿਚਾਰ ਆਉਂਦੇ ਨੇ?
ਫਿਰ ਤਾਂ ਐਂ ਸਾਡਾ ਜੀਅ ਕਰਦਾ ਵੀ ਪੰਜਾਬ ਨੂੰ ਭਾਈ ਇੱਕ ਪਾਸੇ ਹੀ ਕੱਢ ਦਿਓ, ਠੀਕ ਨਹੀਂ? ਇੰਨਾ ਤਾਂ ਅਸੀਂ ਆਪਾਂ ਮੱਥਾ ਟੇਕਣ ਜਾਂਦੇ ਹਾਂ ਅੰਮ੍ਰਿਤਸਰ ਵਾਹਗਾ ਬਾਰਡਰ 'ਤੇ, ਉੱਥੇ ਨਹੀਂ ਇੰਨਾ ਕੁਛ ਹੈਗਾ ਜਿੰਨਾ ਸਾਨੂੰ ਉਰੇ ਦੇਖਣ ਨੂੰ ਮਿਲ ਗਿਆ। ਇੱਥੇ ਤਾਂ ਜੇ ਨਿਆਣਿਆਂ ਨੂੰ ਲਿਆਈਏ, ਬੱਚਿਆਂ ਨੂੰ ਲੈ ਕੇ ਆਈਏ ਹੈ ਨਾ, ਉਹ ਦੇਖਣ ਉਰੇ ਆ ਕੇ ਵੀ ਇੱਦਾਂ ਦਾ ਬਾਰਡਰ ਦੇਖਣਾ ਤਾਂ ਉਰੀ ਦੇਖ ਲਓ, ਉੱਥੇ ਕਿਆ ਕਰਨ ਜਾਣਾ ਅੰਮ੍ਰਿਤਸਰ ਤੁਸੀਂ। ਇੱਦਾਂ ਦਾ ਬਿਹੇਵ ਸਰਕਾਰ ਕਰ ਰਹੀ ਹੈ। ਸਾਨੂੰ ਤਾਂ ਇਹ ਨਹੀਂ ਸਮਝ ਆਉਂਦਾ ਵੀ ਅਸੀਂ ਤਾਂ ਕਿਸਾਨ ਆ, ਕੋਈ ਅੱਤਵਾਦੀ ਜਾਂ ਇਹੋ ਜਿਹੇ ਥੋੜ੍ਹੀ ਆ ਵੀ ਸਾਨੂੰ ਗਲਤ ਤਰੀਕੇ ਨਾਲ ਇੱਥੇ ਵੇ ਦੇ ਨਾਲ ਪੇਸ਼ ਕੀਤਾ ਜਾ ਰਿਹਾ।
ਤੁਸੀਂ ਕਿੱਥੋਂ ਤੋਂ ਆਏ? ਲਗਾ ਦਾਂ ਤੁਹਾਡੀ ਆ?
ਲਾ ਦਿਓ।
ਤੁਸੀਂ ਕਿੱਥੇ ਤੋਂ ਆਏ ਵੀ?
ਅਸੀਂ ਨੌਸ਼ਹਿਰੇ ਢਾਲੇ ਤੋਂ।
ਅੱਛਾ ਜੀ।
ਝੋਨਾ 2200 ਰੁਪਈਆ ਭਾਅ ਤੇ 1800 ਦਿੱਤਾ ਉੱਥੇ।
ਅੱਛਾ ਜੀ। ਤੇ ਬਾਬਾ ਜੀ, ਤੁਸੀਂ ਪਹਿਲਾਂ ਕਦੇ ਦੇਖਿਆ ਵੀ ਕਿਸਾਨ ਧਰਨੇ ਲਾਉਂਦੇ ਹੋਣ ਜਾਂ ਕੋਈ ਵੀ ਧਰਨਾ ਲੱਗੇ ਹੋਵੇ ਉਸ ਦੇ ਉੱਤੇ ਇਸ ਤਰੀਕੇ ਦਾ ਸਰਕਾਰ ਦਾ ਰਵੱਈਆ ਹੋਵੇ?
ਨਹੀਂ, ਪਹਿਲੋਂ ਨਹੀਂ ਕਦੀ ਵੇਖਿਆ।
ਤੇ ਹੁਣ ਦੇਖ ਕੇ ਕੀ ਲੱਗਦਾ ਮਨ ਨੂੰ?
ਇਹੋ ਲੱਗਦਾ ਵੀ ਸਾਨੂੰ ਅੱਤਵਾਦੀ ਸਮਝਣ ਦੇ, ਹੋਰ ਕੀ ਕਰਨ ਦੇ।
ਤੇ
ਸਾਡਾ ਦੇਸ਼ ਹੈ ਤੇ ਸਾਨੂੰ ਜਾਣ ਨਹੀਂ ਦਿੰਦੇ ਉੱਥੇ। ਅਸੀਂ ਉੱਥੇ ਜਾ ਕੇ ਕੀ ਕਰਨਾ? ਉੱਥੇ ਜਾ ਕੇ ਬਹਿਣਾ ਸੀ, ਅਸੀਂ ਕੁਛ ਆਖਣਾ ਇਹਨਾਂ ਨੂੰ।
ਤੇ ਕਿਸ ਚੀਜ਼ ਤੋਂ ਡਰਦੀ ਹੈ ਸਰਕਾਰ? ਦਿੱਲੀ ਕਿਉਂ ਰੋਕ ਰਹੀ ਹੈ ਤੁਹਾਡੇ ਹਿਸਾਬ ਨਾਲ?
ਇਹੋ ਹੀ ਆਂਦੇ ਵੀ ਇਹ ਭਾਅ ਮੰਗਦੇ ਆ, ਇਹਨੇ ਇਕੱਲੇ ਪੰਜਾਬ ਹੀ ਮੰਗਦਾ, ਹੋਰ ਤੇ ਕੋਈ ਮੰਗਦਾ ਨਹੀਂ। ਇਹਨਾਂ ਨੂੰ ਰੋਕ ਲਿਆ ਤੇ ਸਾਰੇ ਰੋਕ ਲੈਣੇ।
ਲਹਿਰ ਇੱਥੋਂ ਹੀ ਉੱਠਣੀ ਆ ਕਿ ਨਹੀਂ?
ਜੀ।
ਲਹਿਰ ਤਾਂ ਇੱਥੋਂ ਉੱਠਣੀ ਆ ਜੀ, ਹਨਾ? ਜਿਹੜੀ ਲਹਿਰ ਆ ਜ਼ਿਆਦਾਤਰ ਆਪਣੇ, ਕਿਉਂਕਿ ਗੁਰੂ ਮਹਾਰਾਜ ਦੀ ਧਰਤੀ ਆ, ਹੱਕ ਲਈ ਬੋਲਣਾ ਸਿਖਾਇਆ, ਲਹਿਰ ਇੱਥੋਂ ਹੀ ਉੱਠਣੀ ਆ ਆਪਣੇ ਪੰਜਾਬ ਤੋਂ। ਜੇ ਇੱਥੋਂ ਵਾਲੀ ਦੱਬ ਲਈ, ਅੱਗੇ ਤਾਂ ਦੱਬੇ ਵੀ ਆ, ਠੀਕ ਹੈ। ਅੱਗੇ ਤਾਂ ਵਿਚਾਰੇ ਪਹਿਲਾਂ ਹੀ ਗਰੀਬੀ ਦਾਵੇ ਦੇ ਵਿੱਚ ਆ, ਉਹਨਾਂ ਕੋਲ ਇੰਨਾ ਕਿੱਥੇ ਆ। ਉਰੇ ਤਾਂ ਪਰਮਾਤਮਾ ਦੀ ਸੁੱਖ ਨਾਲ ਸਭ ਕੁਝ, ਲੰਗਰ ਵੀ ਵਰਤਦਾ ਹਨਾ, ਸਭ ਕੁਝ ਆ। ਇੱਥੋਂ ਐਜੀਟੇਸ਼ਨ ਪਿਛਲੀ ਵਾਰ ਵੀ ਆਪਣੇ ਸਾਰਾ ਕੁਝ ਫੈਸਿਲਿਟੀ ਮਿਲਦੀ ਰਹੀ ਆਪਣੀ। ਹੁਣ ਇੱਕ ਹੋਰ ਕਹਿੰਦੇ ਆ ਵੀ ਟਰਾਲੀਆਂ ਨਹੀਂ, ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਣੀਆਂ ਅੱਗੇ, ਹਨਾ? ਇਹ ਵੀ ਬੜਾ ਚੱਲ ਰਿਹਾ ਵੀ ਤੁਰ ਕੇ ਚਲੇ ਜਾਓ, ਹਨਾ? ਉੱਥੇ ਕੋਈ ਇਹਨਾਂ ਨੇ ਬੰਦੋਬਸਤ ਕਰਿਆ ਹੋਇਆ ਵੀ ਸਾਡੇ ਲਈ ਟੈਂਟ ਲਾਏ ਹੋਏ ਨੇ? ਹੁਣ ਟਰਾਲੀਆਂ ਤਾਂ ਇੱਕ ਸਾਨੂੰ ਅਸੀਂ ਆਪਣੀਆਂ ਤਰਪਾਲਾਂ ਬਣਾ ਕੇ ਉਹਦੇ ਵਿੱਚ ਪੈਣ ਦਾ ਬੰਦੋਬਸਤ ਕਰ ਲੈਂਦੇ ਹਾਂ। ਉਹਨਾਂ ਨੂੰ ਕਿਹਾ ਸੀ ਕੋਈ ਬੰਦੂਕਾਂ ਜਾਂ ਗੋਲੀਆਂ ਲਾਈਆਂ ਵੀ ਆ? ਮੈਨੂੰ ਐਂ ਦੱਸੋ। ਇਕੱਲੇ ਇਕੱਲੇ ਟਰੈਕਟਰ ਨੂੰ ਤੁਸੀਂ ਚਾਹੇ ਵੀਡੀਓ ਬਣਾ ਲਿਓ, ਉਹ ਨਾਰਮਲ ਟਰੈਕਟਰ ਨੇ। ਜੇ ਕਿਸੇ ਟਰੈਕਟਰ ਦੇ ਉੱਪਰ ਕੋਈ ਸ਼ੀਲਡ ਵੀ ਲਾਈ ਆ, ਉਹਨਾਂ ਦੇ ਗੋਲਿਆਂ ਤੋਂ ਬਚਣ ਦੀ ਲਾਈ ਵੀ ਆ, ਵੀ ਤਾਂ ਕਿ ਸਾਡੇ ਨਾ ਵੱਜ ਜੇ, ਸਾਡੇ ਕੋਈ ਬੱਚੇ ਦਾ ਨੁਕਸਾਨ ਨਾ ਹੋ ਜਾਵੇ, ਤਾਂ ਲਾਈਆਂ ਵੀ ਆ। ਉਹ ਵੀ ਦੋ ਚਾਰ ਟਰੈਕਟਰ ਨੇ ਉਰੇ, ਹਨਾ? ਤੇ ਅੱਗੇ ਕਹਿੰਦੇ ਵੀ ਟਰੈਕਟਰ ਟਰਾਲੀਆਂ ਲੈ ਜਾਓ, ਤੁਰ ਕੇ ਚਲੇ ਜਾਓ। ਉੱਥੇ ਪਿਛਲੀ ਵਾਰ ਕਿਹਾ ਤਾਂ ਪਿਛਲੀ ਵਾਰ ਉੱਥੇ ਕੁਝ ਹੋਇਆ? ਟਰੈਕਟਰ ਟਰਾਲੀਆਂ ਸਾਈਡ 'ਤੇ ਖੜਾਈਆਂ ਵੀ ਤੀਆਂ, ਬੰਦੇ ਉੱਥੇ ਹੀ ਰਹਿ ਰਹੇ ਸੀਗੇ, ਉਹਦੇ ਵਿੱਚ ਆਪਣੇ ਰਹਿਣੇ ਦਾ ਪ੍ਰਬੰਧ ਬਣਾਇਆ ਵਾ ਤਾਂ ਹੋਰ ਕਿਆ, ਤਾਂ ਟਰੈਕਟਰ ਟਰਾਲੀਆਂ ਲੈ ਜਾਂਦੇ ਆ। ਸਾਡੇ ਤਾਂ ਆਹੀ ਇੱਕ ਗੱਡਾ, ਇਸੇ ਨੂੰ ਅਸੀਂ ਜਿੱਧਰ ਮਰਜ਼ੀ ਨੂੰ ਖਿੱਚੀ ਫਿਰੀ ਜਾਂਦੇ ਆ। ਠੀਕ ਨਹੀਂ ਵੀਰੇ?
Thank you.
ਹਾਂ।